ਤਸਵੀਰਾਂ ਤੁਹਾਨੂੰ ਦਿਖਾ ਰਿਹਾ, ਮਲੇਰਕੋਟਲਾ ਤੋਂ ਲੁਧਿਆਣਾ ਰੋਡ ਦੇ ਉੱਤੇ ਖੜੇ ਆ, ਜਿੱਥੇ ਇੱਕ ਹਾਦਸਾ ਹੋ ਜਾਂਦਾ ਹੈ। ਪਿੰਡ Rohira ਦੇ ਵਿੱਚ ਕੋਈ ਮੌ/ਤ ਦੇ ਭੋਗ ਸਮਾਗਮ ਦੇ ਉੱਤੇ ਜਿਹੜਾ ਇਹ ਤਕਰੀਬਨ 15 ਸਵਾਰੀਆਂ ਜਿਹੜੀਆਂ ਇਸ ਦੇ ਵਿੱਚ ਮੌਜੂਦ ਸੀ, ਉਹਨਾਂ ਨੂੰ ਲੈ ਕੇ ਜਾ ਰਿਹਾ ਸੀ ਤੇ 10 ਦੇ ਕਰੀਬ ਜਿਹੜੀਆਂ ਸਵਾਰੀਆਂ ਸੀ ਉਹ ਗੰਭੀਰ ਫੱਟੜ ਨੇ। ਉਸ ਤੋਂ ਬਾਅਦ ਦੱਸ ਦਈਏ ਕਿ ਹਾਲਾਤ ਜਿਹੜੇ ਤੁਹਾਡੇ ਸਾਹਮਣੇ ਨੇ ਇਸ ਵੇਲੇ। ਹਾਦਸਾ ਕਦੋਂ ਹੁੰਦਾ, ਤੁਹਾਨੂੰ ਕਦੋਂ ਪਤਾ ਲੱਗਦਾ ਜੀ?
ਸਾਨੂੰ ਹੁਣੀ ਪਤਾ ਲੱਗਿਆ ਸੀਗਾ ਜੀ, ਭੋਗ ਤੇ ਗਏ ਹੋਏ ਸੀਗੇ, ਪਹੁੰਚੇ। ਜਦੋਂ ਸਾਨੂੰ ਹਾਦਸੇ ਦਾ ਪਤਾ ਲੱਗਿਆ ਸੀ, ਤੁਰੰਤ ਮੌਕੇ ਤੇ ਪਹੁੰਚ ਗਏ, ਜਿਹਦੇ ਵਿੱਚ ਕਈ ਬੰਦਿਆਂ ਦੇ ਸੱਟਾਂ ਮੌਕੇ ਤੇ ਲੱਗੀਆਂ ਹੋਈਆਂ ਸੀ, ਉਹਨਾਂ ਨੂੰ ਚੱਕ ਕੇ ਮਲੇਰਕੋਟਲੇ ਸਰਕਾਰੀ ਹਸਪੀਟਲ 'ਚ ਭੇਜ ਦਿੱਤਾ। 8-10 ਬੰਦੇ ਹੈਗੇ ਸੀ, ਇਹ ਬੰਦੇ ਤਾਂ 12-13 ਸੀਗੇ, ਵਿੱਚ ਕੁਝ ਬਚ ਪਾਓ ਵੀ ਹੋ ਗਏ, ਕਿਸੇ ਦੇ ਤੁਰੰਤ ਥੋੜ੍ਹੀਆਂ ਹਲਕੀਆਂ ਸੱਟਾਂ ਲੱਗੀਆਂ।
ਤੇ ਕੋਈ ਗੰਭੀਰ ਤਾਂ ਨਹੀਂ ਜ਼ਖਮੀ ਹੈਗੇ?
ਗੰਭੀਰ ਇੱਕ ਬੰਦਾ ਜ਼ਿਆਦਾ ਹੀ ਗੰਭੀਰ ਆ, ਉਹਦੇ ਸਿਰ 'ਚ ਸੱਟ ਵੱਜੀ, ਰੋੜਾ ਲੱਗਿਆ।
PublicVoiceTV ਦੇਖ ਰਹੇ ਹੋ, ਮੈਂ ਹਾਂ ਪ੍ਰਕਾਸ਼ ਸ਼ਰਮਾ। ਪੰਜਾਬ ਦੇ ਵਿੱਚ ਆਏ ਦਿਨ ਕੋਈ ਨਾ ਕੋਈ ਸੜਕੀ ਹਾਦਸਾ ਹੁੰਦਾ ਰਹਿੰਦਾ ਹੈ। ਫਿਲਹਾਲ ਜਿਹੜੀਆਂ ਤਸਵੀਰਾਂ ਤੁਹਾਨੂੰ ਦਿਖਾ ਰਿਹਾ, ਮਲੇਰਕੋਟਲਾ ਤੋਂ ਲੁਧਿਆਣਾ ਰੋਡ ਦੇ ਉੱਤੇ ਖੜੇ ਆ, ਜਿੱਥੇ ਇੱਕ ਹਾਦਸਾ ਹੋ ਜਾਂਦਾ ਹੈ। ਪ੍ਰਾਈਵੇਟ ਬੱਸ ਹੈ ਜਿਹੜੀ ਉਹ ਟੱਕਰ ਮਾਰ ਦਿੰਦੀ ਹੈ ਇੱਕ ਛੋਟੇ ਹਾਥੀ ਨੂੰ। ਦੱਸ ਦਈਏ ਕਿ ਛੋਟਾ ਹਾਥੀ ਹੈ ਜਿਹੜਾ ਸਮਾਣਾ ਏਰੀਏ ਦਾ ਦੱਸਿਆ ਜਾ ਰਿਹਾ ਹੈ ਤੇ ਪਿੰਡ Rohira ਦੇ ਵਿੱਚ ਕੋਈ ਮੌ/ਤ ਦੇ ਭੋਗ ਸਮਾਗਮ ਦੇ ਉੱਤੇ ਜਿਹੜਾ ਇਹ ਤਕਰੀਬਨ 15 ਸਵਾਰੀਆਂ ਜਿਹੜੀਆਂ ਇਸ ਦੇ ਵਿੱਚ ਮੌਜੂਦ ਸੀ, ਉਹਨਾਂ ਨੂੰ ਲੈ ਕੇ ਜਾ ਰਿਹਾ ਸੀ ਤੇ ਤਕਰੀਬਨ ਦੱਸ ਦਈਏ ਕਿ 10 ਦੇ ਕਰੀਬ ਜਿਹੜੀਆਂ ਸਵਾਰੀਆਂ ਸੀ ਉਹ ਗੰਭੀਰ ਫੱਟੜ ਨੇ। ਉਸ ਤੋਂ ਬਾਅਦ ਦੱਸ ਦਈਏ ਕਿ ਹਾਲਾਤ ਜਿਹੜੇ ਤੁਹਾਡੇ ਸਾਹਮਣੇ ਨੇ ਇਸ ਵੇਲੇ, ਸਾਹਮਣੇ ਦੇਖ ਸਕਦੇ ਹੋ ਕਿ ਜਿਹੜਾ ਸਵਾਰੀਆਂ ਨਾਲ ਭਰਿਆ ਹੋਇਆ ਟੈਂਪੂ ਸੀ, ਤਕਰੀਬਨ 100 ਮੀਟਰ ਤੋਂ ਜਿਹੜੀ ਬੱਸ ਆ ਉਹਨੂੰ ਘੜੀਸ ਕੇ ਇੱਥੇ ਲਿਆ ਕੇ ਸੁੱਟ ਦਿੰਦੀ ਹੈ ਤੇ ਮੁਲਾਜ਼ਮ ਵੀ ਮੌਜੂਦ ਨੇ, ਗੱਲਬਾਤ ਕਰਦੇ ਆ। ਕੀ ਨਾਮ ਹੈ ਜੀ? ਆਜੋ ਜੀ। ਤੇ ਹਾਦਸਾ ਕਦੋਂ ਹੁੰਦਾ, ਤੁਹਾਨੂੰ ਕਦੋਂ ਪਤਾ ਲੱਗਦਾ ਜੀ?
ਸਾਨੂੰ ਹੁਣੀ ਪਤਾ ਲੱਗਿਆ ਸੀਗਾ ਜੀ, ਭੋਗ ਤੇ ਗਏ ਹੋਏ ਸੀਗੇ, ਪਹੁੰਚੇ। ਜਦੋਂ ਸਾਨੂੰ ਹਾਦਸੇ ਦਾ ਪਤਾ ਲੱਗਿਆ ਸੀ, ਤੁਰੰਤ ਮੌਕੇ ਤੇ ਪਹੁੰਚ ਗਏ, ਜਿਹਦੇ ਵਿੱਚ ਕਈ ਬੰਦਿਆਂ ਦੇ ਸੱਟਾਂ ਮੌਕੇ ਤੇ ਲੱਗੀਆਂ ਹੋਈਆਂ ਸੀ, ਉਹਨਾਂ ਨੂੰ ਚੱਕ ਕੇ ਮਲੇਰਕੋਟਲੇ ਸਰਕਾਰੀ ਹਸਪੀਟਲ 'ਚ ਭੇਜ ਦਿੱਤਾ।
ਕਿੰਨੇ ਕੁ ਬੰਦੇ ਸੀ? ਹੈਗੇ ਸੀ 8 ਤੋਂ 10 ਬੰਦੇ ਕਹਿ ਰਹੇ ਨੇ।
ਬੰਦੇ ਸੀਗੇ ਵਿੱਚ, 8-10 ਬੰਦੇ ਹੈਗੇ ਸੀ, ਇਹ ਬੰਦੇ ਤਾਂ 12-13 ਸੀਗੇ, ਵਿੱਚ ਕੁਝ ਬਚ ਪਾਓ ਵੀ ਹੋ ਗਏ, ਕਿਸੇ ਦੇ ਤੁਰੰਤ ਥੋੜ੍ਹੀਆਂ ਹਲਕੀਆਂ ਸੱਟਾਂ ਲੱਗੀਆਂ।
ਤੇ ਕੋਈ ਗੰਭੀਰ ਤਾਂ ਨਹੀਂ ਜ਼ਖਮੀ ਹੈਗੇ?
ਗੰਭੀਰ ਇੱਕ ਬੰਦਾ ਜ਼ਿਆਦਾ ਹੀ ਗੰਭੀਰ ਆ, ਉਹਦੇ ਸਿਰ 'ਚ ਸੱਟ ਵੱਜੀ, ਰੋੜਾ ਲੱਗਿਆ। ਹਾਂਜੀ, ਉਹ ਉਹਨਾਂ ਨੂੰ ਰੈਫਰ ਮਲੇਰਕੋਟਲੇ ਕਰਿਆ ਗਿਆ। ਐਸਐਚਓ ਨੂੰ ਇਤਲਾਹ ਦਿੱਤੀ ਗਈ ਆ ਵੀ ਮੌਕੇ ਤੇ ਪਹੁੰਚੋ।
ਤੇ ਕਿਤੇ ਨਾ ਕਿਤੇ ਮੁਲਾਜ਼ਮਾਂ ਦਾ ਕਹਿਣਾ ਵੀ ਜੋ ਫੱਟੜ ਸੀ ਉਹਨਾਂ ਨੂੰ ਜਿਹੜਾ ਮੁੱਢਲੀ ਸਹਾਇਤਾ ਉਹ ਮੁਹੱਈਆ ਕਰਵਾ ਦਿੱਤੀ ਗਈ ਸੀ। ਫਿਲਹਾਲ ਜਿਹੜਾ ਚਾਲਕ ਸੀ, ਉਹਦੇ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਬਾਈ ਜੀ, ਕੀ ਨਾਮ ਹੈ ਜੀ ਤੁਹਾਡਾ ਜੀ?
ਮੇਰਾ ਨਾਮ ਗੁਰਜੀਤ ਸਿੰਘ ਹੈ ਜੀ।
ਗੁਰਜੀਤ ਜੀ, ਹਾਦਸਾ ਕਿਵੇਂ ਹੁੰਦਾ, ਕਿਵੇਂ ਪਤਾ ਲੱਗਦਾ ਤੁਹਾਨੂੰ ਵੀ ਹਾਦਸਾ ਹੋ ਗਿਆ ਜੀ?
ਹਾਦਸਾ ਪਿੱਛੋਂ ਮੇਰੇ ਬੱਸ ਲੱਗੀ ਗਈ, ਅਸੀਂ ਗੱਡੀ ਮੋੜ ਚੁੱਕੇ ਸੀ ਜੀ। ਮੋੜ ਕੇ ਦੁਬਾਰਾ ਫਿਰ ਮਤਲਬ ਕਿ ਹਲੇ ਮੁੜਨੇ ਲੱਗੀ ਸੀ ਗੱਡੀ, ਪਿੱਛੋਂ ਇੰਡੀਕੇਟਰ ਦਿੱਤਾ ਹੋਇਆ ਸੀ ਮੇਰਾ। ਇਹਨਾਂ ਨੇ ਸਪੀਡ ਬਹੁਤ ਤੇਜ਼ ਸੀ, ਮੇਰੇ ਪਿੱਛੇ ਸਵਾਰੀਆਂ ਬੈਠੀਆਂ ਨੇ ਵੀ ਐਂ ਕਿਹਾ ਹੈਗਾ ਵੀ ਹੌਲੀ ਕਰ ਲਾ, ਹੌਲੀ ਕਰ ਲਾ। ਇਹਨਾਂ ਨੇ ਵਿੱਚ ਮਾਰਿਆ, ਨਾਲ ਦੀ ਨਾਲ ਗੱਡੀ ਘੁੰਮ ਗਈ ਜੀ। ਮੈਂ ਜਾ ਕੇ ਉੱਥੇ ਡਿੱਗਿਆ ਜਿੱਥੋਂ ਮੋਟਰਸਾਈਕਲ ਖੜਿਆ ਹੈਗਾ ਜੀ।
ਸਵਾਰੀਆਂ ਨੇ ਤੁਹਾਡੀਆਂ ਨੇ ਇਸ਼ਾਰਾ ਵੀ ਕੀਤਾ ਸੀ ਇਹਨਾਂ ਨੂੰ ਵੀ ਰੋਕ ਲਓ?
ਵੀ ਰੋਕ ਲਾ, ਕਰ ਲਾ, ਸਾਰੇ ਨੇ ਸਵਾਰੀਆਂ ਨੇ ਇਹਨਾਂ ਨੂੰ ਕਿਹਾ ਸੀ ਜੀ ਪਿੱਛੋਂ। ਹਾਂਜੀ।
ਤੇ ਬੱਸ ਦੀ ਜਿਹੜੀ ਗਤੀ ਸੀ ਉਹ ਤੇਜ਼ ਸੀ?
ਬਹੁਤ ਤੇਜ਼ ਸੀ ਜੀ ਬੱਸ ਦੀ।
ਤੇ ਕਿੰਨੀਆਂ ਕੁ ਸਵਾਰੀਆਂ ਸੀ ਤੁਹਾਡੇ ਨਾਲ, ਕਿੰਨੀਆਂ ਫੱਟੜ ਹੋ ਗਈਆਂ ਜੀ?
11 ਸਵਾਰੀਆਂ ਤੇ ਜਿਹਦੇ ਵਿੱਚੋਂ 9 ਸਵਾਰੀਆਂ ਫੱਟੜ ਨੇ ਜੀ।
9 ਸਵਾਰੀਆਂ ਫੱਟੜ ਨੇ।
ਹਾਂਜੀ, ਫੱਟੜ ਨੇ ਜੀ।
ਤੇ ਤੁਹਾਡੇ ਸੱਟ ਪੇਟ ਤੋਂ ਬਚਤ ਰਹੇਗੀ ਜੀ?
ਸੱਟ ਪੇਟ ਮੇਰੇ ਸਿਰ ਦੇ ਵਿੱਚ ਆ ਗਿਆ ਜੀ ਥੋੜਾ ਬਹੁਤਾ, ਤੇ ਬਾਕੀ ਆ ਲੱਤ ਦੇ ਉੱਤੇ ਆ ਜੀ, ਖਰੋਚਾਂ ਝਰੀਟਾਂ ਨੇ ਜੀ ਮੇਰੇ।
ਠੀਕ ਹੈ।
ਹਾਂਜੀ।
ਤੇ ਤੁਸੀਂ ਵੀ ਆਪਣਾ ਟ੍ਰੀਟਮੈਂਟ ਕਰਾਓ ਜ਼ਰੂਰ। ਮਾਤਾਵਾਂ ਵੀ ਮੌਜੂਦ ਨੇ। ਮਾਤਾ ਜੀ, ਕੀ ਨਾਮ ਹੈ ਤੁਹਾਡਾ?
ਮੂਰਤੀ ਹੈ ਜੀ।
ਤੇ ਹਾਦਸਾ ਹੁੰਦਾ ਹੈ, ਕਿਵੇਂ, ਕਿੰਨੇ ਕੁ ਬੰਦੇ ਤੁਹਾਡੇ ਫੱਟੜ ਹੋ ਗਏ ਤੇ ਕਿੰਨੀਆਂ ਕੁ ਸੱਟਾਂ ਲੱਗੀਆਂ?
ਸੱਟਾਂ ਸਭ ਦੇ ਵੱਜੀਆਂ ਨੇ, ਤਿੰਨ ਚਾਰ ਬੰਦਿਆਂ ਦੇ ਜ਼ਿਆਦਾ ਸੱਟਾਂ ਵੱਜੀਆਂ ਨੇ। ਸਾਡੇ ਫੱਟੜ ਅਸੀਂ ਸਾਰੇ ਆ ਜਿੰਨੇ ਹੈਗੇ ਆ, ਕਿਸੇ ਦੇ ਥੋੜੀ, ਕਿਸੇ ਦੇ ਜ਼ਿਆਦੇ, ਸਭ ਦੇ ਨੇ।
ਤੇ ਕਿੱਥੋਂ ਆਏ ਹੋ ਜੀ ਤੁਸੀਂ?
ਅਸੀਂ ਆਏ ਹਾਂ ਜੀ ਸਮਾਣੇ ਕੰਨੀਓ।
ਸਮਾਣੇ।
ਹਾਂ।
ਕਿਹੜਾ ਪਿੰਡ ਆ ਸਮਾਣੇ ਦੇ ਵਿੱਚ ਜੀ?
ਸਮਾਣੇ ਦੇ ਵਿੱਚ ਬੇਜਲਪੁਰ ਬਾਈ।
ਠੀਕ ਹੈ।
ਹਾਂ, ਅਸਰਪੁਰ।
ਮਤਲਬ ਅਲੱਗ-ਅਲੱਗ ਜਗ੍ਹਾ ਤੋਂ ਆਏ ਹੋ?
ਹਾਂ, ਅਲੱਗ-ਅਲੱਗ ਜਗ੍ਹਾ ਤੋਂ ਆਏ।
ਇੱਥੇ ਕਿਵੇਂ ਆਉਣਾ ਹੋਇਆ ਸੀ ਤੁਹਾਡਾ?
ਇਹ ਇੱਥੇ ਭੋਗ ਤੇ ਆਏ ਤੇ।
ਭਤੀਜਾ ਤੀ ਇਹਦਾ।
ਹਾਂ, ਭਤੀਜਾ ਤੀ।
ਇਹਦਾ ਭਤੀਜਾ ਤੀ।
ਠੀਕ ਹੈ।
ਹਾਂ, ਭਤੀਜਾ ਤੀ, ਉੱਥੇ ਭੋਗ ਤੇ ਆਏ ਤੇ ਅੰਦਰੀ ਦੇ। ਹਾਂ।
ਪਿੰਡ Rohira ਦੇ ਵਿੱਚ ਜਿਹੜਾ ਕਿਸੇ ਭੋਗ ਸਮਾਗਮ ਤੇ ਆਏ ਸੀ, ਕਿਸੇ ਮੌਤ ਦੇ ਭੋਗ ਸਮਾਗਮ ਤੇ ਆਏ ਸੀ। ਫਿਲਹਾਲ ਤਸਵੀਰਾਂ ਤੁਹਾਨੂੰ ਮੁਹੱਈਆ ਕਰਵਾ ਰਹੇ ਹਾਂ ਇਸ ਵੇਲੇ ਜੋ ਬੱਸ ਦਾ ਹਾਦਸਾ ਹੋਇਆ ਹੈ। ਦੇਖ ਸਕਦੇ ਹੋ ਕਿ ਤਸਵੀਰਾਂ ਦੇ ਵਿੱਚ ਜਿਹੜੀ ਸਾਈਡ ਮਾਰੀ ਹੋਈ ਹੈ ਤੇ ਕਾਫੀ ਭਿਆਨਕ ਜਿਹੜਾ ਇਹ ਹਾਦਸਾ ਹੋਇਆ। ਫਿਲਹਾਲ ਗੱਲ ਕਰੀਏ ਤਾਂ ਜਿਹੜੇ ਫੱਟੜ ਵਿਅਕਤੀ ਸੀ ਉਹਨਾਂ ਨੂੰ ਪੁਲਿਸ ਦੇ ਵੱਲੋਂ ਮੁੱਢਲੀ ਸਹਾਇਤਾ ਦੇ ਕੇ ਸਰਕਾਰੀ ਹਸਪੀਟਲ malerkotla ਦੇ ਵਿੱਚ ਦਾਖਲ ਕਰਵਾ ਦਿੱਤਾ ਗਿਆ ਹੈ ਤੇ ਤਕਰੀਬਨ ਜਿਹੜੇ ਉਹਨਾਂ ਦੇ ਵਿੱਚੋਂ ਦੋ ਕੁ ਵਿਅਕਤੀਆਂ ਦੀ ਜਿਹੜੀ ਹਾਲਤ ਗੰਭੀਰ ਵੀ ਦੱਸੀ ਜਾਂਦੀ ਹੈ। ਆਉਣ ਵਾਲਾ ਸਮਾਂ ਦੱਸੇਗਾ ਕਿ ਇਹਨਾਂ ਹਾਦਸਿਆਂ ਦੇ ਉੱਤੇ ਜਿਹੜੀ ਕਿੱਦਾਂ ਨਕੇਲ ਕੱਸੀ ਜਾ ਸਕਦੀ ਹੈ, ਕਿਉਂਕਿ ਜੇਕਰ ਪ੍ਰਸ਼ਾਸਨ ਚਾਹੇ ਤਾਂ ਅਜਿਹੇ ਹਾਦਸੇ ਹੋਣ ਤੋਂ ਰੋਕਿਆ ਜਾ ਸਕਦਾ ਹੈ ਤੇ ਸਖਤ ਕਾਰਵਾਈ ਕੀਤੀ ਜਾ ਸਕਦੀ ਹੈ, ਕਿਉਂਕਿ ਢੋਆ ਢੁਆਈ ਵਾਲੇ ਜੇਕਰ ਵਹੀਕਲਾਂ ਦੇ ਵਿੱਚ ਇਸ ਤਰ੍ਹਾਂ ਸਵਾਰੀਆਂ ਲੈ ਕੇ ਜਾਣਾ, ਲੋਕਾਂ ਦੀ ਜਾਨ ਦੇ ਨਾਲ ਖੇਡਣਾ ਕਿੰਨਾ ਕੁ ਜਾਇਜ਼ ਹੈ, ਤੁਸੀਂ ਆਪ ਹੀ ਕਮੈਂਟ ਕਰਕੇ ਦੱਸ ਦਵੋ। ਕੈਮਰਾ ਪਰਸਨ ਚਮਕੌਰ ਸਿੰਘ ਦੇ ਨਾਲ ਪਬਲਿਕ ਵੌਇਸ ਲਈ ਮੈਂ ਪ੍ਰਕਾਸ਼ ਸ਼ਰਮਾ।